ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਸਵੇਰ ਦੇ ਕੰਮ। ਲਓ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਚਾਹ ਪੀ ਲਈ, ਭਾਂਡੇ ਟੀਂਡੇ ਖਾਲੀ ਕਰਤੇ ਤੇ ਇਹ ਚਾਹ ਬਣਾਉਣੇ ਆ ਨੰਨੀ ਵਾਸਤੇ। ਇਹ ਗਰਮ ਕਰਤਾ ਘਿਓ ਵਾਲਾ ਭਾਂਡਾ, ਇਹ 'ਚ ਪਾਣੀ ਰਿੰਨਤਾ, ਨਾਲੇ ਤਾਂ ਕਾੜੇ 'ਚ ਵਗ ਜੂ, ਨਾਲੇ ਭਾਂਡਾ ਵਧੀਆ ਮਾਂਜਿਆ ਜਾਊਗਾ। ਉਖੜ ਗਈ ਉਹ ਹੇਠਾਂ, ਥੋੜੀ ਥੋੜੀ ਰਹਿ ਗਈ, ਸਟੀਲ ਬੂਲ ਜੀ ਨਾ ਮਾਰ ਦੂੰ। ਇਹ 'ਚ ਪਿਲਾ ਦਈਏ ਹੁਣ ਇਹਨੂੰ। ਹਲਦੀ ਥੋੜੀ ਜਿਹੀ ਪਾਉਣੀ ਆ। ਨੰਨੀ ਤਾਂ ਬਿਮਾਰ ਆ ਇੱਕ ਮੇਰੀ, ਉਹਨੂੰ ਪਤਾ ਨਹੀਂ ਕੀ ਹੋ ਗਿਆ ਜਵਾਕੜੀ ਨੂੰ, ਨਿਆਣੀ ਨੂੰ ਮੇਰੀ ਨੂੰ। ਠੀਕ ਹੋ ਜਾਵੇ ਤੇ ਚਾਹ ਪਾ ਕੇ, ਦੁੱਧ ਪਾ ਕੇ ਉਹਨੂੰ ਪਿਲਾਉਂਦੇ ਆ ਦੋ ਦਿਨ ਹਲਦੀ ਵਾਲਾ। ਦਵਾਈ ਵੀ ਦੇ ਰਹੇ ਆ, ਵੈਸੇ ਠੀਕ ਨਹੀਂ ਹੈਗੀ। ਤੇ ਇਹਨੂੰ ਮਾਂਜਾਂ, ਫਿਰ ਦੁਬਾਰੇ ਕਰਦੀ ਹਾਂ ਚਾਹ ਬੇਟੇ ਨੂੰ ਤੇ ਉਹਨੂੰ ਪਿਲਾਉਂਦੇ ਆ ਕੋਸਾ ਕੋਸਾ ਦੁੱਧ ਪਾ ਕੇ। ਫਿਰ ਜੇ ਗਰਮ ਕਰੂੰਗੀ ਹੁਣ ਚਾਹ, ਨਾਲੇ ਆ ਬੇਟੇ ਨੂੰ ਕਰ ਦੂੰ, ਨਾਲੇ ਇਹਦੇ 'ਚ ਦੁੱਧ ਪਾ ਦੂੰ ਥੋੜ੍ਹਾ ਜਿਹਾ। ਕਿ ਹੀ ਪਾ ਦਾਂ ਜ਼ਿਆਦੇ, ਇੰਨਾ ਕੁ ਤਾਂ ਪੈ ਜੂ। ਇੰਨਾ ਕੁ ਬੇਟੇ ਨੂੰ ਕਰ ਦੂੰ। ਲੋ ਜੀ ਵਾਹਿਗੁਰੂ ਜੀ, ਰੋਟੀ ਟੁੱਕ ਦਾ ਕੰਮ ਨਿਬੇੜਤਾ। ਕੰਮ ਨਿਬੇੜ ਕੇ ਹੁਣ ਲਗਾ ਦਈਏ ਮਸ਼ੀਨ। ਮਸ਼ੀਨ ਲਗਾਤੀ, ਇਹਦੇ ਵਿੱਚ ਸੁੱਟਦੇ ਹਾਂ ਕੱਪੜੇ ਆਪਾਂ। ਚਿੱਟੇ ਸੁੱਟਤੇ, ਦੂਜੇ ਲਿਆਉਣੀ ਆ ਫੇਰ ਇਹਨੇ ਕੱਢ ਕੇ। ਇੰਨੇ ਕੰਮ ਕਾਰ ਕਰਦੇ ਆ ਕੋਈ। ਅੰਦਰ ਇਹ ਨੁਕਸ ਤੀ ਇਹਦੇ ਹਨਾ ਵਿਚਾਰੀ ਦੇ, ਦੁੱਧ ਹੀ ਨਹੀਂ ਪੀਤਾ ਇੰਨੇ ਦਿਨ।
ਨਮੂਰ ਦੇ ਵਿੱਚੋਂ।
ਚੱਕਾਂ ਕਿਧਰ? ਲੈ ਵਿਚਾਰੀ ਇੱਕ ਤਾਂ ਨੰਨੀ ਗਈ ਮੇਰੀ, ਮਰ ਗਈ। ਦੱਸ।
ਆਹ ਥੈਲਾ ਧੋ ਕੇ ਚ ਪਾ ਦੇ ਦੇਖ ਲੈ।
ਉਹਨੇ ਚੁੰਘਿਆ ਨੀ ਵੈਸੇ। ਅਸਲ 'ਚ ਚੁੰਘਿਆ ਨਹੀਂ, ਨੁਕਸ ਤੀ ਉਹਦੇ ਹਨਾ, ਕਿਸਮਤ ਉਹਦੀ ਵਿਚਾਰੀ।
ਦਵਾਈ ਇੱਕ ਨੇ ਕੱਢਤੀ।
ਲੋ ਜੀ ਵਾਹਿਗੁਰੂ ਜੀ, ਕੱਪੜੇ ਪਾਤੇ ਸੀਗੇ ਸੁੱਕਣੇ, ਪੱਗਾਂ ਲਾ ਲਈਆਂ, ਸੁੱਕ ਗਈਆਂ, ਵਧੀਆ ਸੁੱਕ ਜਾਣਗੇ। ਸਵੇਰੇ ਤਾਂ ਧੁੰਦ ਬੜੀ ਸੀਗੀ ਜਦੋਂ ਕੰਮ ਨਿਬੜਿਆ, ਹੁਣ ਸੁੱਕ ਗਏ ਵੈਸੇ, ਸੁਕਾ ਕੇ ਪਾਤੇ ਸੀਗੇ। ਪੈਂਟਾਂ ਰਹਿਣਗੀਆਂ ਗਿੱਲੀਆਂ ਮੈਨੂੰ ਲੱਗਦਾ, ਬਾਕੀ ਸੁੱਕ ਗਏ ਸਾਰੇ, ਲਾ ਲਾਂਗੇ। ਥੋੜ੍ਹੇ ਸੀਗੇ, ਨਿਬੇੜਤਾ ਮੈਂ ਅਤੇ ਫਿਰ ਕੱਲ੍ਹ ਪਰਸੋਂ ਨੂੰ ਫੇਰ ਧੋ ਦੂੰਗੀ। ਹੁਣ ਚਾਹ ਪਾਣੀ ਬਣਾਉਂਦੇ ਹਾਂ, ਕੰਮ ਨਿਬੇੜਦੇ ਹਾਂ ਆਪਣਾ। ਅਤੇ ਬੇਟਾ ਆ ਗਿਆ, ਉਹਨੂੰ ਚਾਹ ਦਿੱਤੀ ਆ, ਰੋਟੀ ਦਿੱਤੀ ਆ। ਰੋਟੀ ਖਾਂਦਾ ਸੱਚ, ਚਾਹ ਨਹੀਂ ਦਿੱਤੀ ਹਲੇ। ਚਾਹ ਤਾਂ ਪੁੱਛਦੀ ਹਾਂ ਪੀਊਗਾ ਕਿ ਨਾ, ਹਲੇ ਰੋਟੀ ਖਾਧੀ ਆ।
ਚਾਹ ਦਿੰਨੀ ਆ ਉਹਨੂੰ, ਫਿਰ ਨਾਲੇ ਆਪ ਪੀਂਦੀ ਆ, ਫਿਰ ਬਣਾਉਂਦੇ ਆ ਸਬਜ਼ੀ ਭਾਜੀ। ਸਬਜ਼ੀ ਕੱਟਤੀ ਮੈਂ, ਰੱਖਤੀ, ਬਣਾਉਂਦੇ ਆ ਧੋ ਕੇ ਸਮਾਰ ਕੇ। ਮੈਂ ਰੱਖਤੀ ਨੇ ਲਾ ਕੇ ਫਿਰ ਲਾਉਣੀ ਆ, ਸਾਂਭਦੀ ਆ ਕੱਪੜੇ। ਹੁਣ ਦੇਖੋ ਆਹ ਜਲੂਸ ਖੰਡਾਉਂਦੇ ਨੇ ਇਹ ਸਿਆਲ ਚ, ਆਹ ਸਿੱਟ ਤੇ ਆਹ ਸਿੱਟ ਤੇ, ਕਿੰਨੇ ਗਾਹ ਪਾ ਰੱਖਦਾ ਨੇ ਹੁਣ ਤਾਂ ਇੰਨਾ। ਤੇ ਲੋ ਜੀ, ਸਬਜ਼ੀ ਕੱਟਤੀ, ਧੋ ਕੇ ਸਮਾਰ ਕੇ ਰੱਖਤੀ, ਇੰਨੇ ਤੜਕਾ ਪਾ ਕੇ ਰੱਖਤਾ ਸਮਾਨ। ਚਾਹ ਪੁਣ ਲਾ ਕੱਪ 'ਚ, ਇੱਕ ਵੱਡੇ 'ਚ, ਇੱਕ ਛੋਟੇ 'ਚ। ਚ ਕੁੱਕਰ 'ਚ ਤੇਲ ਪਾਤਾ, ਤੇਲ ਪਾ ਕੇ ਗਰਮ ਕਰਕੇ ਲਸਣ ਗਠਾ ਪਿਆਜ਼ ਰੱਖਤਾ ਤੇ ਤੜਕਾ ਫੇਰ ਲਗਾਉਣੀ ਨੇ। ਚਾਹ ਪੀ ਲਈਏ, ਬੇਟਾ ਆ ਗਿਆ ਨੇ, ਦੋ ਚਾਰ ਗੱਲਾਂ ਮਾਰਦੇ ਨਾਲ ਬੇਟੇ ਨਾਲ।
ਫਿਰ ਉਹਨੇ ਕਿਸੇ ਤੋਂ ਫੋਨ ਕਰਾਇਆ, ਕਿਸੇ ਨਾਲ ਬਣਦੀ ਉਹ ਨਾਲ, ਉਹ ਕਹਿੰਦਾ ਵੀ ਸਕੂਟਰੀ ਦੇ ਦਿਓ ਮੁੰਡੇ ਨੂੰ। ਕਾਹਨੂੰ ਕਾ- ਕਾਗਜ਼ ਹੀ ਪੂਰੇ ਰੱਖ ਲਓ ਯਾਰ।
ਇੱਕ ਨੰਨੀ ਦਾ ਮਰ ਗਈ, ਇੱਕ ਨੰਨੀ ਦਾ ਮਰ ਗਈ, ਲੱਖ ਵਾਲੀ ਨੰਨੀ ਮਰ ਗਈ ਉਹਨਾਂ ਦੀ।
ਕੱਲ ਤਾਂ ਰੱਖੇ ਨੇ, ਵਜਨ ਕਰਤੇ ਤੇ ਸਾਜਰੇ ਉਹ ਕਹਿੰਦੇ ਕੱਟੀ ਹੋ ਗਈ।
ਨਹੀਂ, ਮੈਨੂੰ ਬਿੱਠਾਂ ਦਾ ਪਤਾ ਸੀ, ਪਰਸੋਂ ਦੇ ਹੀ ਬਿੱਠਾਂ ਕਰਦੀ ਤੀ। ਗਿੱਠਾਂ ਦੀ ਅੱਖਾਂ ਨਾ।
ਬਿੱਠਾਂ ਦੀ ਤੂੰ ਤਾਂ ਉਹਦਾ ਤੇਰੀ ਗੱਲ ਠੀਕ ਹੈ। ਪਹਿਲਾਂ ਇਹ ਜਿਹੜੀ ਆਪਣੀ ਪਹਿਲਾਂ ਕੱਟੀ ਆਪਾਂ ਉਹ ਕਰੀ ਸੀ ਨਾ, ਸੰਭਲ ਗਈ ਸੀ ਇੱਕ ਕੱਟੀ, ਕਿਹੜੀ ਸੀ ਉਹ ਉਹ ਇੱਕ ਨੇ ਜਮੀ ਡਾਊਨ ਹੋ ਗਈ ਸੀ। ਫਿਰ ਲੀਵਰ ਟੋਨ ਦੇ ਕੇ ਆਪਾਂ ਠੰਡ ਤੋਂ ਬੋਰੀ ਰੱਖ ਕੇ ਰੱਖੀ ਜਾਂ ਥੈਲਾ ਦਾ ਬੰਨ੍ਹ ਕੇ ਰੱਖਿਆ, ਠੀਕ ਹੋ ਗਈ ਤੀ। ਉਹ ਗੱਲ ਕਰਦਾ, ਉਹ ਤਾਂ ਚੱਲ ਇਹਦੇ ਅੰਦਰ ਇਹ ਵਿਚਾਰੀ ਦੇ ਕੋਈ ਨੁਕਸ ਸੀ ਤੇਰੇ, ਉਹ ਚੱਲ ਉਹ ਤਾਂ ਆਪਾਂ ਹੱਸਦੇ ਹਾਂ ਵੀ ਤੇਰੇ ਕਹਿਣ ਨਾਲ ਗਈ ਜਦ ਗਈ। ਉਹ ਗੱਲ ਕਰਦਾ ਵੀ ਜਦੋਂ ਨਾ ਇਹਦੇ ਅੰਦਰ ਹੋ ਗਈ, ਉਹ ਕੱਟੀ ਜਮੀ ਹੋ ਗਈ ਸੀ, ਹਾਰ ਗਈ ਸੀ ਆਪਣੀ ਬੱਕਰੀ।
ਉਹ ਪਰਲੀ ਨੂੰ ਬੱਕਰੀ ਕਹਿੰਦਾ ਜਿਹੜੀ ਛੋਟੀ ਕੱਟੀ।
ਉਹ ਨਿੱਕੀ ਹੈ ਜਿਹੜੀ
ਹੁਣ ਨਹੀਂ ਬੱਕਰੀ ਹੈਗੀ, ਹੁਣ ਤਾਂ ਵਧੀਆ ਹੋ ਗਈ, ਉਦੋਂ ਬੱਕਰੀ ਤੀ, ਹੁਣ ਤਾਂ ਬੜੀ ਹੋ ਗਈ।
ਛੋ ਉਹ ਛੋਟੀ ਦੀ ਏਡੀ ਕੁ,
ਛੋਟੀ ਜਿਹੀ ਹੋਈ ਤੇ ਉਹਨੂੰ ਬੱਕਰੀ ਕਹਿੰਦੇ ਆ।
ਐਡੀ ਕੁ ਦੀ ਹੋ ਐਡੀ ਕੱਟੀ ਦੇਖੀ ਨੀ ਤੈਨੇ? ਆ ਗਈ ਆ, ਦੇਖ ਲਾ,
ਇਹਨੇ ਕਿਹੜਾ ਦੇਖੀਆਂ ਨੇ ਕੱਟੀਆਂ।
ਬੁਲਟ ਦਾ ਦਵਾ ਦੇ ਚੱਲ।
ਆ ਖੜੀ ਹੈ।
ਹੂੰ, ਬਲੈਰੋ ਦਵਾਉਂਗੇ।
ਬੋਲਦਾ ਮੇਰੇ ਵੀਰ।
ਰਮਨ ਕੇ ਪੀ ਲਈ ਫਿਰ ਦੁੱਧ।
ਨਹੀਂ, ਉਹ ਕਹਿੰਦੀ ਕੁੜੀ ਕਹਿੰਦੀ ਅੰਦਰ ਆ ਅੰਕਲ। ਮਾਂ ਨਾ ਪੁੱਤ ਕਹਿੰਦੀ ਇਹਦੇ- ਕਹਿੰਦੀ ਅੰਦਰ ਆਓ, ਅੰਦਰ ਡੈਡੀ ਬੈਠਾ ਤੇ ਉਹਦਾ ਮੰਮੀ ਵੀ ਅੰਦਰ ਸੀ।
ਚਲ ਤੂੰ ਤਾਂ
ਕਹਿੰਦਾ ਮੈਂ ਬਣਵਾਈ ਆ, ਮੇਰਾ ਸਿਰ ਦੁਖ ਰਿਹਾ ਅੱਜ, ਮੈਨੂੰ ਠੰਡ ਲੱਗ ਜਾਂਦਾ। ਮੈਂ ਕਿਹਾ ਸੀ ਕੋਟੀ ਕੱਢ ਲਓ, ਕੋਟੀ ਨਹੀਂ ਕੱਢੀ।
ਕਿ ਮੇਰੇ ਬਈਆਂ ਨੇ ਵਾਧੂ ਲਿਆ ਦੇਣਾ ਦੁੱਧ, ਦੁੱਧ ਲਿਆ ਦੇਣਾ ਕਿ ਹੁਣ ਫਰਕ ਪੈ ਗਿਆ, ਠੰਡ ਹੋ ਗਈ।
ਆਖਦਾ ਸੀ ਚੱਲ। ਮੈਂ ਹੁਣ ਉੱਪਰ ਲੱਗੇ ਠੰਡ ਬਹੁਤ ਆ।
ਹੂੰ।
ਕਹਿੰਦਾ ਚਾਹ ਪੀ ਕੇ ਮਾੜਾ ਜਿਹਾ ਆਰਾਮ ਜਿਹਾ ਆ ਗਿਆ। ਮੈਂ ਕਿਹਾ ਮੈਂ ਤਾਂ ਬੁੱਗੇ ਮੈਂ ਹੁਣੇ ਪੀ ਕੇ ਆਇਆ, ਮੈਂ ਤਾਂ ਬਹਾਨਾ ਬਹੁਤ ਮਾਰਿਆ।
ਹੂੰ।
ਮੈਂ ਮੇਰੇ ਬਸ ਕੇਨੀ ਵੇਲੀ ਕਰਕੇ ਦੇ ਦੋ ਹਨਾ।
ਹੂੰ।
ਉਹ ਕੁੜੀ ਉਹਨੇ ਹਟੀ ਹੈਗੀ, ਉਹਨਾਂ ਨੂੰ ਭੇਤ ਪੈ ਗਿਆ ਨਾ।
ਸੋ
ਹਾਂ, ਕਹਿੰਦੀ ਮੈਂ ਕੋਈ ਨਾ ਪਤਾ। ਉਹ ਕਹਿੰਦਾ ਦੂਆ ਕਹਿੰਦਾ ਉਹ ਦੂਆ ਜਵਾਕ ਜਿਹਾ ਮੇਰਾ ਟੇਢਾ ਜਿਹਾ।
ਨਿੱਕਾ ਜਿਹਾ, ਅੱਛਾ ਉਹ
ਹਮ। ਉਹ ਕਹਿੰਦਾ ਤੁਸੀਂ ਮੈਨੂੰ ਅਸੀਂ ਕਹਿੰਦਾ ਤੁਹਾਡੀ ਮੱਝ ਲਿਆਵਾਂਗੇ।
ਇਹਨੂੰ ਰੱਖ ਕੇ ਵਿੱਚ। ਅੱਛਾ, ਕਿ ਦੁੱਧ ਪੀਣ ਨੂੰ ਬੰਨੋ, ਕੋਠੇ ਤੇ ਬੰਨ ਲਿਆ ਕਰਿਓ ਕਿ।
ਮੰਨਦੇ ਨਹੀਂ, ਉਹ ਕਹਿੰਦਾ ਆਪਾਂ ਕਿੱਥੇ ਬੰਨਿਆ ਕਰਾਂ, ਕੋਠੇ ਤੇ ਬੰਨਿਆ ਕਰਾਂਗੇ ਕਹਿੰਦਾ।
ਹਾਂ, ਕਾ ਕੋਠੇ ਤੇ ਬੰਨ ਲਿਓ।
ਇਹ ਕਹਿੰਦਾ ਕੱਖ ਕਹਿੰਦਾ ਕੱਖ ਆਪਾਂ ਬੀਜ ਲਾਂਗੇ ਉੱਥੇ, ਦੇਖ ਲਾ। ਕਹਿੰਦਾ ਕੱਖ ਖੇਤ ਬੀਜ ਲਾਂਗੇ।
ਉਹਨੂੰ ਪਤਾ ਸਾਰਾ। ਹੂੰ, ਚਲ ਆਹ ਤਾਂ ਹੋ, ਆਹ ਤਾਂ ਚੱਲਦਾ ਨਹੀਂ, ਫਿਰ ਰੋਟੀ ਫੇਰ ਲਾ ਦੂੰ ਇਹਨੂੰ, ਸਬਜ਼ੀ ਕਰ ਲੈਨੇ ਆ, ਖਾ ਲੈਨੇ ਆ ਆਪਾਂ।
ਲੈ ਚੱਲਦਾ ਕਿਉਂ ਹੁਣ? ਚਲਾ ਦਿੰਦੇ ਇੱਕ ਮਿੰਟ ਚ।
ਹੋਰ ਇਹ ਤਾਂ ਚੱਲਦੇ ਹੀ ਨਹੀਂ ਲਾ, ਪਤਾ ਨਹੀਂ ਕੀ ਹੋ ਜਾਂਦਾ ਇਹਨਾਂ ਨੂੰ।
ਮੈਂ ਹੁਣ ਸਮਾਨ ਇਹ ਲਿਪੜ ਦਾ ਮੈਂ ਪਤਾ ਚੱਕੀ ਬੰਦ ਭੁੱਲ ਗਿਆ।
ਬੰਦ ਕਰਦਾ ਇਹਨੂੰ ਫਿਰ।
ਕੀ ਪਤਾ ਨਹੀਂ ਬੰਦ ਰੱਖੇ ਉੱਪਰ ਰੱਖਣ ਦੇ ਦੇਖਣਾ।